ਮਸ਼ਹੂਰ ਇੰਸਟਾਗ੍ਰਾਮਰ Pooja Sangha ਨੇ ਹੁਣ ਤੀਜਾ ਵਿਆਹ ਕਰਵਾ ਲਿਆ। ਵਿਆਹ ਦੀਆਂ ਕੁਝ ਕੁ ਵੀਡੀਓਜ਼ ਤੇ ਫੋਟੋਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। ਪੂਜਾ ਦੇ ਇਸ ਵਿਆਹ ਤੋਂ ਬਾਅਦ ਲੋਕਾਂ ਨੇ ਇਸ ਨੂੰ ਬਹੁਤ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਕਿ ਤੂੰ ਇੱਕ ਕੋਲੇ ਟਿਕ ਕੇ ਕਿਉਂ ਨਹੀਂ ਬਹਿੰਦੀ, ਕਿਤੇ ਤਾਂ ਤੂੰ ਕਹਿ ਦਿੰਦੀ ਕਿ ਮੈਂ ਲਵ ਮੈਰਿਜ ਕਰਾਈ ਹੈ, ਮੇਰਾ 10-12 ਸਾਲ ਦਾ ਰਿਲੇਸ਼ਨ ਸੀਗਾ, ਤੂੰ ਉਸ ਨੂੰ ਵੀ ਛੱਡ ਕੇ ਹੁਣ ਤੂੰ ਤੀਜੇ ਨਾਲ ਵਿਆਹ ਕਰਵਾ ਲਿਆ। ਤੇ ਜਿਸ ਤੋਂ ਬਾਅਦ ਹੁਣ ਇਹਨੇ ਇੱਕ ਪੋਸਟ ਸਾਂਝੀ ਕੀਤੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਪੂਜਾ ਨੇ, ਜਿਹਦੇ ਵਿੱਚ ਲਿਖਦੀ ਹੈ ਕਿ ਲੋਕ ਟਰੋਲ ਕਰ ਰਹੇ हैं लेकिन मैं अपनी जगह सही हूँ। कोई तब ही ऐसा बड़ा फैसला लेता है जब प्रॉब्लम भी ज़्यादा बड़ी हो जाती है। ਤੇ ਇੱਥੇ ਪੂਜਾ ਦਾ ਇਹੀ ਕਹਿਣਾ ਕਿ ਮੇਰੀ ਕੋਈ ਵੱਡੀਆਂ ਪ੍ਰੋਬਲਮ ਸੀ ਜਿਸ ਕਰਕੇ ਮੈਂ ਇਹ ਤੀਜਾ ਵਿਆਹ ਕਰਵਾ ਰਹੀ ਹੈਗੀ। ਤੇ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਲੋਕ ਵੀ ਜਿਹੜੇ ਕਮੈਂਟ ਬਾਕਸ ਦੇ ਵਿੱਚ ਬਹੁਤ ਬਹੁਤ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਪਏ ਨੇ, ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ, ਜਿਹਦੇ ਵਿੱਚ ਇੱਕ ਲਿਖਦਾ ਪਿਆ ਕਿ ਇਹ ਵੀ ਚੂੜਾ ਪੁਰਾਣਾ ਨਹੀਂ ਹੋਣ ਦਿੰਦੀ। ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਜਿੰਨੀ ਮਰਜ਼ੀ ਵੱਡੀ ਪ੍ਰੋਬਲਮ ਹੋਵੇ, ਐਟਲੀਸਟ ਕੋਈ ਤੀਜਾ ਵਿਆਹ ਤਾਂ ਨਹੀਂ ਕਰਾਉਂਦਾ। ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਤੀਜੇ ਵਿਆਹ ਦੀ ਖੁਸ਼ੀ ਦੇ ਵਿੱਚ ਇਹਨੂੰ ਲੱਖ ਲੱਖ ਦੀਆਂ ਲਾਹਨਤਾਂ ਪਾਓ, ਕੋਈ ਪਾਪੀ ਰੂਹ ਹੀ ਹੋਊਗੀ ਜੋ ਲਾਹਨਤਾਂ ਨਹੀਂ ਪਾਊਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਤੁਹਾਨੂੰ ਇੱਥੇ Pooja Sangha ਸਹੀ ਲੱਗਦੀ ਹੈ ਜਾਂ ਗਲਤ ਹੈ, ਤੀਜਾ ਵਿਆਹ ਕਰਵਾ ਰਹੀ ਹੈਗੀ, ਕਿੱਡੀ ਕਿੱਡੀ ਪ੍ਰੋਬਲਮ ਹੋਊਗੀ ਕਿ ਇਸ ਨੂੰ ਤੀਜਾ ਵਿਆਹ ਕਰਵਾਉਣਾ ਪੈ ਰਿਹਾ ਹੈਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਰੱਬ ਰਾਖਾ।